ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਮੈਂ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਸੀਗੇ ਮੇਨ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਅੱਜ ਅਸੀਂ ਸਾਰੇ ਪਰਿਵਾਰ ਦੇ ਨਾਲ ਇੱਕ ਵੈਸ਼ਨੂ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਜਾ ਰਹੇ ਹਾਂ। ਅੱਜ ਆਪਣੇ ਛੋਟੇ ਭਰਾ ਦੀ ਐਨਵਰਸਰੀ ਸੀਗੀ ਤੇ ਅੱਜ ਅਸੀਂ ਸੋਚਿਆ ਸੀ, ਪਲਾਨ ਬਣਾਇਆ ਸੀ ਕਿ ਪਰਿਵਾਰ ਦੇ ਨਾਲ ਬਹਿ ਕੇ ਅੱਜ ਖਾਣਾ ਖਾਵਾਂਗੇ ਤੇ ਇਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਅੱਗੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਰੈਸਟੋਰੈਂਟ ਦੇ ਵਿੱਚ ਤੇ ਇਸ ਤੋਂ ਪਹਿਲਾਂ ਅਸੀਂ ਕੁਛ ਥੋੜ੍ਹਾ ਜਿਹਾ ਖਾ ਵੀ ਚੁੱਕੇ ਹਾਂ। ਤੇ ਵੇਖੋ ਜੀ, ਸਾਡਾ ਸਾਰਾ ਪਰਿਵਾਰ ਬੈਠਾ ਹੋਇਆ ਤੇ ਇਹ ਛੋਟੇ ਭਰਾ ਦੀ ਐਨਵਰਸਰੀ ਆ। ਸਾਡਾ ਇੱਕ ਇਹ ਮੇਨ ਮਕਸਦ ਆ ਕਿ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਜਿਹਦਾ ਵੀ ਕੋਈ ਜਨਮ ਦਿਨ ਹੋਵੇ ਜਾਂ ਐਨਵਰਸਰੀ ਹੋਵੇ ਪਰਿਵਾਰ ਦੇ ਵਿੱਚੋਂ, ਉਹ ਉਸੇ ਨੇ ਅਰੇਂਜ ਕਰਨਾ ਹੁੰਦਾ ਖਾਣ ਪੀਣ ਦਾ, ਤੇ ਖਰਚਾ ਚਾਹੇ ਜਿੰਨਾ ਮਰਜ਼ੀ ਆ ਜੇ। ਤੇ ਪਰ ਇੱਕ ਗੱਲ ਆ ਵੀਰੇ, ਅਸੀਂ ਫਜ਼ੂਲ ਖਰਚਿਆਂ ਤੋਂ ਅਸੀਂ ਪਿੱਛੇ ਹਾਂ, ਕਿਉਂਕਿ ਫਜ਼ੂਲ ਖਰਚੇ ਨਹੀਂ ਕਰਦੇ, ਕਿਉਂਕਿ ਫਜ਼ੂਲ ਖਰਚੇ ਆਪਾਂ ਨੂੰ ਕਰਨੇ ਵੀ ਨਹੀਂ ਚਾਹੀਦੇ। ਜਿਵੇਂ ਕਿ ਕੇਕ ਕੱਟ ਲਿਆ, ਗੁਬਾਰਿਆਂ 'ਤੇ ਇੰਨੇ ਪੈਸੇ ਲਾ ਲਏ, ਉਹਨੂੰ ਬੁਲਾ ਲਿਆ, ਉਹ ਬੁਲਾ ਲਿਆ, ਕੁਛ ਨਹੀਂ ਵੀਰੇ, ਕਿਉਂਕਿ ਸਿੰਪਲ ਰੋਟੀ ਦੇ ਨਾਲ ਵੈਸ਼ਨੂੰ ਢਾਬੇ ਦੇ ਵਿੱਚ ਬਹਿ ਕੇ ਪਰਿਵਾਰ ਦੇ ਨਾਲ ਖਾਣਾ ਖਾਵਾਂਗੇ। ਤੇ ਇਵੇਂ ਹੀ ਆਪਾਂ ਨੂੰ ਇੱਕ ਰੂਲ ਬਣਾ ਲੈਣਾ ਚਾਹੀਦਾ, ਨਾਲੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਹੋ ਜਾਂਦੀਆਂ, ਦੁੱਖ ਸੁੱਖ ਸਾਂਝਾ ਹੋ ਜਾਂਦਾ, ਕਿਉਂਕਿ ਆਪਾਂ ਘਰ ਦੇ ਵਿੱਚ ਤਾਂ ਕਦੇ ਇੱਦਾਂ ਬੈਠ ਕੇ ਰੋਟੀ ਪਾਣੀ ਨਹੀਂ ਖਾਂਦੇ। ਆਪਾਂ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੁੰਦੇ ਹਾਂ ਤੇ ਕਿਸੇ ਨੇ ਕਿਹੜੇ ਟਾਈਮ ਰੋਟੀ ਖਾ ਲਈ, ਕਿਸੇ ਨੇ ਕਿਹੜੇ ਟਾਈਮ, ਕਦੇ ਵੀ ਇਕੱਠੇ ਨਹੀਂ ਹੋਇਆ ਜਾਂਦਾ। ਤੇ ਇਸ ਕਰਕੇ ਅਸੀਂ ਕੋਈ ਵੀ ਜਨਮ ਦਿਨ ਜਾਂ ਹੋਵੇ, ਇੱਦਾਂ ਦਾ ਕੋਈ ਖੁਸ਼ੀ ਦਾ ਮਾਹੌਲ ਹੋਵੇ, ਤੇ ਅਸੀਂ ਬੈਠ ਕੇ ਫਿਰ ਪਰਿਵਾਰ ਦੇ ਨਾਲ ਇੱਦਾਂ ਆਈਦਾ। ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਆਉਂਦਾ। ਅਸੀਂ ਤੁਹਾਨੂੰ ਵੀ ਇਹੀ ਕਹਿ ਰਹੇ ਹਾਂ ਬਾਈ ਜੀ, ਪਰਿਵਾਰ ਦੇ ਨਾਲ, ਪਰਿਵਾਰ ਨੂੰ ਲੈ ਕੇ ਜਾਇਆ ਕਰੋ, ਕਿਉਂਕਿ ਇਹੀ ਇੱਕ ਦੁੱਖ ਸੁੱਖ ਸਾਂਝਾ ਕਰਨ ਦਾ ਇੱਕ ਵੇਲਾ ਹੁੰਦਾ ਇੱਕ। ਲਓ ਜੀ, ਅਸੀਂ ਬੈਠੇ ਹਾਂ, ਹੁਣ ਸਨੈਕਸ ਖਾ ਰਹੇ ਹਾਂ ਤੇ ਇਸ ਤੋਂ ਪਹਿਲਾਂ ਅਸੀਂ ਰੋਟੀ ਪਾਣੀ ਵੀ ਖਾ ਚੁੱਕੇ ਹਾਂ। ਇਹ ਸਾਡੇ ਵੀਰ ਜੀ ਜਿਨ੍ਹਾਂ ਦੀ ਐਨਵਰਸਰੀ ਆ ਤੇ ਪਰਿਵਾਰ ਸਾਰਾ ਬੈਠਾ ਹੋਇਆ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਤੇ ਅੱਜ ਇੱਧਰ ਸਾਡੇ ਕੁਲਦੀਪ ਸਿੰਘ ਜੀ, ਜੋ ਕਿ ਕ੍ਰੀਏਟਰ ਨੇ ਇਹ ਵੀਡੀਓ ਦੇ। ਅਸੀਂ ਅੱਜ ਘਰ ਦਾ ਹੀ ਵਲੌਗ ਬਣਾਇਆ ਹੋਇਆ।
ਤੁਸੀਂ ਦੇਖੋ ਅੱਗੇ ਤੱਕ। ਅਸੀਂ ਇੱਕ ਕਸਤੂਰੀ ਵੈਸ਼ਨੂੰ ਢਾਬਾ ਜੀ ਮੁਕਤਸਰ ਸਾਹਿਬ ਦੇ ਵਿੱਚ। ਹੁਣ ਅਸੀਂ ਖਾਣਾ ਖਾ ਕੇ ਅਸੀਂ ਸਾਰਾ ਪਰਿਵਾਰ ਘਰ ਨੂੰ ਚੱਲੇ ਹਾਂ ਜੀ। ਤੇ ਵਧੀਆ ਖੁਸ਼, ਵਧੀਆ ਫੁੱਲ ਇੰਜੋਇਮੈਂਟ ਕੀਤਾ ਜੀ ਪਰਿਵਾਰ ਦੇ ਨਾਲ। ਤੇ ਅੱਗੇ ਤੋਂ ਤੁਸੀਂ ਵੀ ਬਾਈ ਜੀ ਇਹੋ ਜਿਹਾ ਮਾਹੌਲ ਪਰਿਵਾਰ ਦੇ ਨਾਲ ਬਣਾਓ, ਖੁਸ਼ੀਆਂ ਵੰਡਾਓ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਨਾ।
ਚੱਲ।